ਸਾਬਕਾ ਸਰਪੰਚ ਦੁੱਲੋ ਖਦਰੀ ਤੋਂ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਸਰ।
ਸਰਪੰਚ ਸਾਹਿਬ, ਇੱਕ ਵੀਡੀਓ ਸਾਡੇ ਕੋਲ ਆਈਆਂ ਨੇ, ਤੁਹਾਡੇ ਪਿੰਡ ਦਾ ਦੱਸਿਆ ਇੱਕ ਵਿਅਕਤੀ ਨੇ ਰੋਪੜ ਦੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ। ਇਸ ਦੇ ਬਾਰੇ ਕੋਈ ਜਾਣਕਾਰੀ ਹੈ ਤੁਹਾਡੇ ਤੱਕ ਜਾਂ ਇਸ ਬਾਰੇ ਕੋਈ ਪਤਾ ਲੱਗਿਆ ਹੋਇਆ ਤੁਹਾਨੂੰ?
ਹਾਂਜੀ ਹਾਂਜੀ ਸਰ, ਉਹ ਨਾ ਸਵੇਰੇ ਸਾਨੂੰ ਕੋਈ ਦਸ ਸਾਢੇ ਕੁ ਦਸ ਵਜੇ ਦੇ ਗੇੜ ਪਤਾ ਲੱਗਿਆ ਜੀ।
ਹਾਂਜੀ।
ਤੇ ਉਹ ਪਿੰਡ 'ਚ ਕਹਿੰਦੇ ਵੀ ਇਸ ਤਰ੍ਹਾਂ ਵੀ ਛਿੰਦਾ ਨਾਂ ਹੈ ਜੀ ਉਹਦਾ ਮੁੰਡੇ ਦਾ।
ਹਾਂਜੀ।
ਤੇ ਉਹ ਕਹਿੰਦੇ ਵੀ ਨਹਿਰ 'ਚ ਛਾਲ ਮਾਰਤੀ, ਉਹ ਉਹਦੇ ਘਰ ਦੇ ਜਿਹੜੀ ਘਰ ਵਾਲੀ ਹੈ ਜੀ ਉਹ ਚਲੇ ਗਈ ਸੀ ਸਾਤੋਂ ਪਹਿਲਾਂ ਜੀ।
ਅੱਛਾ ਜੀ।
ਤੇ ਉਰੇ ਆਏ ਜੀ ਅਸੀਂ ਮੌਕੇ ਤੇ, ਹੁਣ ਮਤਲਬ ਇੱਕ ਬੈਗ ਹੈ ਜੀ ਮੁੰਡੇ ਦਾ, ਕੰਪਰ ਸਰੀਏ ਦਾ ਕੰਮ ਕਰਦਾ ਤਾ ਜੀ ਇਹ।
ਜੀ।
ਤੇ ਬੈਗ ਆ, ਮੋਟਰਸਾਈਕਲ ਖੜਿਆ ਜੀ ਇੱਥੇ ਹੀ।
ਅੱਛਾ ਜੀ।
ਹਾਂ ਜੀ, ਮੌਕੇ ਤੇ ਮਤਲਬ ਪਿੰਡ ਤਕਰੀਬਨ ਅੱਧਾ ਪਿੰਡ ਆਇਆ ਵਾ ਜੀ ਇੱਥੇ।
ਅੱਛਾ, ਕੋਈ ਵਿਆਹਿਆ ਹੋਇਆ ਸੀ ਇਹ ਵਿਅਕਤੀ ਜਿਹੜਾ ਛਾਲ ਮਾਰੀ?
ਹਾਂਜੀ ਹਾਂਜੀ, ਵਿਆਹਿਆ ਵਾ ਤਾਂ ਜੀ, ਕੋਲ ਕੁੜੀਆਂ ਜੀ ਦੋ।
ਅੱਛਾ ਜੀ। ਕੀ ਕੀ ਕਾਰਨ ਲੱਗਦਾ ਸਰਪੰਚ ਸਾਹਿਬ ਕਿ ਜਿਹੜਾ ਛਾਲ ਮਾਰਨ ਦਾ ਕੁਝ ਲੱਗਿਆ ਕਾਰਨ ਦਾ ਪਤਾ?
ਹਾਂਜੀ ਹਾਂਜੀ ਹਾਂਜੀ।
ਪਰਿਵਾਰਕ ਮੈਂਬਰ ਤੁਹਾਡੇ ਕੋਲੇ ਹੋਣੇ ਇੱਥੇ ਖੜੇ ਤਾਂ ਤੁਹਾਨੂੰ ਦੱਸਿਆ ਹੋਣਾ ਕੀ ਕਾਰਨ ਰਿਹਾ?
ਇਹ ਇਹ ਤਾਂ ਜੀ ਘਰੇਲੂ ਕਜੀਆ ਕਲੇਸ਼ ਤਾਂ ਜੀ, ਬਸ ਇਹਨਾਂ ਦਾ ਕਾਫੀ ਚਿਰ ਤੇ ਹੁੰਦਾ ਰਹਿੰਦਾ ਤਾ ਜੀ ਆਪਸ ਵਿੱਚ ਦੋਨਾਂ ਦਾ ਇਹਨਾਂ ਦਾ।
ਪਰੇਸ਼ਾਨ ਰਹਿੰਦਾ ਸੀ ਵਿਅਕਤੀ ਮਤਲਬ ਕਿ?
ਹਾਂਜੀ ਹਾਂਜੀ, ਪਰੇਸ਼ਾਨ ਹੀ ਰਹਿੰਦਾ ਤਾ ਜੀ ਬਸ ਇਹ।
ਅੱਛਾ, ਹੁਣ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਈ ਡਬੋਲੀਏ ਮੰਗਾਏ ਨੇ ਜਾਂ ਫਿਰ ਕੋਈ ਪੁਲਿਸ ਦਾ ਕੋਈ ਤੁਹਾਡੇ ਕੋਲ ਪਹੁੰਚੀ ਹੈ ਇਸ ਮੌਕੇ?
ਹਾਂਜੀ ਹਾਂਜੀ, ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਡਬੋਲੀਏ ਵੀ ਪਹੁੰਚ ਗਏ ਤੇ ਡਬੋਲੀਆਂ ਨੇ ਵੀ ਬਹੁਤ ਕੋਸ਼ਿਸ਼ ਕਰੀ ਹੈ, ਪਰ ਫਿਲਹਾਲ ਕੁਛ ਪਤਾ ਨਹੀਂ ਜੀ ਲੱਗਿਆ ਹੈ।
ਇਹਦੀ ਜਾਣਕਾਰੀ ਕਿਸੇ ਰਾਹਗੀਰ ਨੇ ਦਿੱਤੀ ਹੈ ਤੁਹਾਡੇ ਪਿੰਡ ਵਾਸੀਆਂ ਨੂੰ ਜਾਂ ਕਿਵੇਂ ਪਤਾ ਲੱਗਿਆ ਕਿ ਹਾਂ ਉਹ ਉਸ ਜਗ੍ਹਾ ਛਾਲ ਮਾਰ ਦਿੱਤੀ ਰੋਪੜ ਦੇ ਵਿੱਚ ਨਹਿਰ ਦੇ ਵਿੱਚ?
ਅਸਲ 'ਚ ਨਾ ਸਰ ਜੀ, ਉਹ ਨਾ ਅਸੀਂ ਇਹ ਇਹ ਜਨਾਨੀ ਜਿਹੜੀ ਹੈ ਤੀ ਨਾ, ਇਹਨੇ ਪਹਿਲਾਂ ਪਹੁੰਚ ਗਈ ਸੀ ਇੱਥੇ, ਉਹਦੇ ਨਾਲ ਗੱਲਾਂ ਗੁੱਲਾਂ ਕਰਦੀ ਸੀ ਪਹਿਲਾਂ ਵੀ, ਹਾਂ ਉਹਨੂੰ ਪਤਾ ਥਾ ਨਾ ਵੀ ਆਹ ਕੰਮ ਉਹ ਦੱਸਿਆ ਹੋਣਾ ਉਹਨੇ, ਕੋਈ ਆਪਸੀ ਗੱਲਬਾਤ ਜਿਹੜੀ ਹੋਈ ਹੈ ਇਹਨਾਂ ਦੀ ਪਹਿਲਾਂ ਛਾਲ ਮਾਰਨ ਤੋਂ ਪਹਿਲਾਂ ਹੋਈ ਹੈ ਜਨਾਨੀ ਨਾਲ।
ਅੱਛਾ ਅੱਛਾ ਜੀ।
ਇਹ ਉਹਨੂੰ ਪਤਾ ਹੋਊਗਾ, ਉਹ ਸਾਤੋਂ ਪਹਿਲਾਂ ਇੱਥੇ ਆ ਗਏ ਤੇ ਨੇ, ਉਸ ਤੋਂ ਬਾਅਦ ਚ ਇਹਨਾਂ ਦੇ ਕੁਝ ਰਿਸ਼ਤੇਦਾਰ ਆਏ ਆ ਕੁੜੀ ਵਾਲਿਆਂ ਦੇ, ਮਤਲਬ ਫਿਰ ਉਹਨਾਂ ਨੇ ਕਿਸੇ ਬੰਦੇ ਨੇ ਕਿਸੇ ਬੰਦੇ ਨੇ ਮਤਲਬ ਦੱਸਿਆ ਰਾਹਗੀਰ ਨੇ ਕਿਸੇ ਨੇ ਵੀ ਯਾਰ ਇਹ ਮੋਟਰਸਾਈਕਲ ਇਹਨੇ ਬੰਦੇ ਨੇ ਖੜਾਤੇ ਨੇ ਛਾਲ ਮਾਰਤੀ ਨਹਿਰ 'ਚ।
ਹਾਂਜੀ ਹਾਂਜੀ। ਓਕੇ।
ਹਾਂਜੀ ਹਾਂਜੀ।
ਇਹ ਕਿੱਥੇ ਵਿਆਹ ਹੋਇਆ ਸੀ ਵੈਸੇ?
ਇਹ ਇੱਥੇ ਪਿੰਡ ਹੈ ਜੀ ਦਰੇੜਾ, ਕੁਰਾਲੀ ਦੇ ਨੇੜੇ ਹੈ ਜੀ।
ਅੱਛਾ, ਅੰਦਰੇੜਾ ਪਿੰਡ, Okay okay. ਇਹ ਕਿੱਥੇ ਨਹਿਰ ਦੇ ਵਿੱਚ ਕਿਹੜੇ ਪਿੰਡ ਦੇ ਨਜ਼ਦੀਕ ਜਿਹੜੀ ਨਹਿਰ ਦੇ ਵਿੱਚ ਛਾਲ ਮਾਰੀ ਹੈ? ਰੋਪੜ ਦਾ ਕਿਹੜਾ ਪਿੰਡ ਹੈ ਨਜ਼ਦੀਕ?
ਇਹ ਸਰ ਜੱਟਾ ਮਾਜਰੀ ਪਿੰਡ ਹੈ ਜੀ।
ਜੱਟਾ ਮਾਜਰੇ ਨਜ਼ਦੀਕ ਨਹਿਰ ਛਾਲ ਮਾਰੀ ਹੈ।
ਹਾਂਜੀ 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 ਹਾਂਜੀ।
ਅੱਛਾ, ਕਿੰਨੀ ਕੁ ਉਮਰ ਦਾ ਸੀ ਵਿਅਕਤੀ ਇਹ?
ਉਮਰ ਤਾਂ ਜੀ ਤਕਰੀਬਨ ਇਹਦੀ ਹੋਊਗੀ ਜੀ ਪੈਂਤੀ ਛੱਤੀ ਸਾਲ ਦੇ ਏੜ ਗੇੜ ਹੋਊਗੀ ਜੀ ਉਮਰ। ਛੋਟੇ ਛੋਟੇ ਬੱਚੇ ਦੋਨੇ, ਗੁੱਡੀਆਂ ਛੋਟੀਆਂ ਜੀ, ਇੱਕ ਪੰਜ ਸਾਲ ਦੀ ਹੋਊਗੀ ਵੱਧ ਤੇ ਵੱਧ, ਇੱਕ ਮੰਨ ਲਓ ਸੱਤ ਸਾਲ ਦੀ ਹੋਊਗੀ, ਇੱਕ ਚਾਰ ਸਾਲ ਦੀ ਹੋਊਗੀ ਜੀ ਬਸ।
ਜੀ। ਪਰਿਵਾਰਕ ਮੈਂਬਰ ਦੇ ਵਿੱਚ ਹੋਰ ਕੌਣ ਨੇ ਜਿਨ੍ਹਾਂ ਦੇ ਪਿੱਛੇ?
ਇਹਦੇ ਮੰਮੀ ਡੈਡੀ ਹੈ ਜੀ ਤੇ ਸਿਸਟਰਾਂ ਤਿੰਨ ਹੈ ਜੀ, ਸਿਸਟਰਾਂ ਵਿਆਹੀਆਂ ਮੈਂ ਜੀ।
ਓਕੇ, ਪਰ ਕੋਈ ਭਰਾ ਨਹੀਂ ਹੈ, ਇਕੱਲੇ ਹੀ ਸੀ ਇਹ?
ਨਹੀਂ, ਇਕੱਲਾ ਹੀ ਇਕੱਲਾ ਤਾਂ ਜੀ ਵਿਚਾਰਾ।
ਇਕੱਲੇ ਇਕੱਲੇ। ਹੁਣ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਹੁਤ ਸਵੇਰ ਦੇ ਤਕਰੀਬਨ ਸਾਰਾ ਅੱਧਾ ਪਿੰਡ ਆਇਆ ਵਾ ਜੀ ਇੱਥੇ, ਸਾਰੇ ਵਿਚਾਰੇ ਬਿਨਾਂ ਉਹ ਤੇ ਲੱਗੇ ਵੇ ਆ, ਉਹ ਦੇਖ ਰਹੇ ਆ ਵੀ ਕੋਸ਼ਿਸ਼ ਕਰ ਰਹੇ ਵੀ ਪ੍ਰਮਾਤਮਾ ਕਰੇ ਚਲੋ ਮਿਲ ਜਾਵੇ।
ਹੂੰ।
ਹੁਣ ਜਿਹੜਾ ਕੰਮ ਮਤਲਬ ਹੁਣ ਭਾਣਾ ਬੀਤਣਾ ਤਾਂ ਉਹਦਾ ਬੀਤ ਗਿਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਹੁਣ ਇਹ ਨਹੀਂ ਕਲੀਅਰ ਤਾਂ ਨਹੀਂ ਖੈਰ ਹੋਇਆ ਵੀ ਪਤਾ ਨਹੀਂ, ਜਦੋਂ ਮੋਟਰਸਾਈਕਲ ਮਿਲ ਗਿਆ, ਬਰਾਮਦ ਹੋ ਗਿਆ, ਬੈਗ ਉਹਦਾ ਬਰਾਮਦ ਹੋ ਗਿਆ ਏ।
ਹਾਂਜੀ ਹਾਂਜੀ।
ਤੇ ਜਿਹੜੇ ਬੰਦੇ ਨੇ ਦੇਖਿਆ ਉਹਨਾਂ ਨੇ ਵੀ ਦੱਸਤਾ ਵੀ ਛਾਲ ਮਾਰੀ ਹੈ ਜ਼ਰੂਰ ਬਾਈ ਇਸ ਬੰਦੇ ਨੇ।
ਓਕੇ, ਚਲੋ ਠੀਕ ਹੈ ਸਰਪੰਚ ਸਾਹਿਬ, ਅਸੀਂ ਵੀ ਅਰਦਾਸ ਕਰਦੇ ਹਾਂ ਕਿ ਉਹ ਸਹੀ ਸਲਾਮਤ ਮਿਲ ਜਾਵੇ, ਕੋਈ ਇਸ ਤਰੀਕੇ ਦੀ ਕੋਈ ਮਾੜੀ ਖਬਰ ਨਾ ਆਵੇ, ਪਰ ਬੜਾ ਮੰਦਭਾਗੀ ਖਬਰ ਹੈ ਤੁਹਾਡੇ ਪਿੰਡ ਦੀ, ਹੈ ਨਾ?
ਹਾਂਜੀ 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 ਠੀਕ। ਹਾਂਜੀ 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 ਹਾਂਜੀ
ਠੀਕ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਸਰ ਜੀ, ਠੀਕ ਹੈ, ਓਕੇ ਜੀ, ਓਕੇ।